ਸਵੇਰੇ 7:45 ਹੋ ਗਏ ਨੇ, ਆਪਾਂ ਪੂਰੀਆਂ ਦਾ ਲੰਗਰ ਛਕਿਆ। ਅੱਜ ਆਪਾਂ ਚੱਲਣਾ ਵਾਪਸ ਪੰਜਾਬ ਵੱਲ ਨੂੰ। ਕਮਰਾ ਆਪਾਂ ਕਰਤਾ ਖਾਲੀ, ਇਹ ਸੀ ਕਮਰਾ ਆਪਣਾ ਤੇ ਪਾਪਾ ਜੀ ਹੁਣੀ ਗਏ ਆਪਣਾ ਸਮਾਨ। ਹਾਂਜੀ ਜੱਸਾ ਜੀ ਚਲੀਏ?
ਹਾਂਜੀ।
ਚਲੋ ਲਾਓ ਲੋਕ ਫਿਰ, ਕਰੋ ਜੀ ਦਰਸ਼ਨ। ਲਿਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਡੈਡੀ ਜੀ ਆਉਂਦੇ ਆ ਗੁਰਦੁਆਰਾ ਸਾਹਿਬ ਤਾਂ ਬਾਬਾ ਜੀ ਨੂੰ ਮਿਲਦੇ ਹੀ ਮਿਲਦੇ ਆ। ਬਾਬਾ ਜੀ ਇੱਥੇ ਸੇਵਾ ਕਰਦੇ ਆ, ਦਾਲ ਦੀ ਇੱਥੇ ਡਿਊਟੀ ਹੁੰਦੀ ਨਾ, ਉੱਥੇ ਵਾਹਿਗੁਰੂ ਇਹਨਾਂ ਦੀ ਸੇਵਾ ਹੁੰਦੀ ਹੈ। ਵਾਹਿਗੁਰੂ। ਕਰੋ ਜੀ ਦਰਸ਼ਨ ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਸਵੇਰ ਦਾ 8:30 ਔਰ ਆਪਾਂ ਹੁਣ ਚੱਲਣ ਲੱਗੇ ਆ। ਆਪਾਂ ਇੱਥੇ ਪਹਿਲਾਂ ਗੱਡੀ ਦੀ ਅਰਦਾਸ ਹੁੰਦੀ ਹੈ, ਤੁਸੀਂ ਦੇਖੋ ਇਦਾਂ ਕਰਕੇ ਜਿਵੇਂ ਅੰਦਰੋਂ ਵਾਹਿਗੁਰੂ ਜੀ ਆਉਂਦੇ ਨੇ ਔਰ ਪ੍ਰੋਪਰ ਅਰਦਾਸ ਕਰਕੇ ਜਾਂਦੇ ਆ ਗੱਡੀ ਦੀ। ਅਸੀਂ ਵੀ ਹੁਣ ਕਰਵਾਉਣੀ ਹੈ ਔਰ ਇੱਥੋਂ ਆਪਾਂ ਹੁਣ ਚਾਲੇ ਪਾਵਾਂਗੇ। ਸਮਾਂ ਤਕਰੀਬਨ ਹੋ ਗਿਆ ਸਵੇਰ ਦੇ 8:30 ਵਜੇ। ਕਰੋ ਜੀ ਦਰਸ਼ਨ ਔਰ ਨਾਲ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਅੱਜ ਦੀ ਯਾਤਰਾ ਸਟਾਰਟ ਕਰਦੇ ਹਾਂ। ਸਮਾਂ ਹੋ ਗਿਆ ਸਵੇਰ ਦੇ 8:40। ਲਓ ਜੀ, ਹੁਣ ਆਪਾਂ ਮੱਥਾ ਟੇਕਿਆ, ਗੱਡੀ ਦੀ ਅਰਦਾਸ ਆਪਾਂ ਆਪ ਹੀ ਕੀਤੀ ਕਿਉਂਕਿ ਅੰਦਰ ਬਾਬਾ ਜੀ ਬਿਜ਼ੀ ਸੀ। ਸੋ ਹੁਣ ਆਪਾਂ ਚੱਲਣ ਲੱਗੇ ਹਾਂ। ਜੈਕਾਰਾ ਬੁਲਾਓ ਜੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਵੇਰ ਦਾ ਸਮਾਂ, ਸੰਗਤ ਹੈ ਜੋ ਦਰਸ਼ਨਾਂ ਲਈ ਚਲੀ ਜਾਂਦੀ ਹੈ, ਜਿਵੇਂ ਲੋਕਲ ਗੁਰਦੁਆਰਾ ਸਾਹਿਬ ਹੋ ਗਏ ਔਰ ਜਾਂ ਫਿਰ ਕਹਿ ਲਓ ਵੀ ਨਾਨਕ ਝੀਰਾ ਬਿਦਰ ਜੋ ਕਰਨਾਟਕਾ ਦੇ ਵਿੱਚ ਸਥਿਤ ਹੈ। ਇਸ ਕਰਕੇ ਸੰਗਤ ਥੋੜੀ ਹੁਣ ਘੱਟ ਹੈ, ਸਾਰੇ ਸਾਰੇ ਚਲੇ ਜਾਂਦੇ ਨੇ ਔਰ ਸ਼ਾਮਾਂ ਨੂੰ ਫਿਰ ਵਾਪਸ ਆ ਜਾਂਦੇ ਆ ਜਦੋਂ ਰਹਿਰਾਸ ਦਾ ਸਮਾਂ ਹੁੰਦਾ। ਹਜ਼ੂਰ ਸਾਹਿਬ ਆਓ ਤੇ ਤੁਹਾਨੂੰ ਕਿਸੇ ਵੀ ਚੀਜ਼ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ, ਹਰ ਸੁੱਖ ਸੁਵਿਧਾ ਇੱਥੇ ਉਪਲਬਧ ਹੈ, ਤੁਹਾਨੂੰ ਕੁਝ ਵੀ ਚਾਹੀਦਾ ਹੈ ਤੁਹਾਨੂੰ ਮਿਲ ਸਕਦਾ ਹੈ। ਇਹ ਸਾਰੀਆਂ ਟੈਕਸੀਜ਼ ਨੇ ਇੱਥੋਂ ਜਾਂਦੀਆਂ ਨੇ। ਜਿਵੇਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਗੁਰਮੀਤ ਸਿੰਘ ਜੋ ਕਿ ਇੱਥੋਂ ਦੇ ਹਜ਼ੂਰੀ ਨੇ, ਆਪਾਂ ਉਹਨਾਂ ਦਾ ਤੁਹਾਨੂੰ ਮੋਬਾਈਲ ਨੰਬਰ ਦਿੱਤਾ ਸੀ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਰ ਤੁਸੀਂ ਹਜ਼ੂਰ ਸਾਹਿਬ ਆਉਂਦੇ ਹੋ, ਉਹ ਤੁਹਾਨੂੰ ਲੋਕਲ ਗੁਰਦੁਆਰਾ ਸਾਹਿਬ ਔਰ ਬਿਦਰ, ਨਾਨਕ ਝੀਰਾ ਸਾਹਿਬ, ਨਰਸੀ ਨਾਮਦੇਵ ਤੁਹਾਨੂੰ ਦਰਸ਼ਨਾਂ ਲਈ ਲੈ ਕੇ ਜਾ ਸਕਦੇ ਨੇ।
ਸਵੇਰ ਦੀ ਆਪਾਂ ਪ੍ਰਬੰਧ ਕਰ ਲਿਆ, ਨਾਲ ਦੁੱਧ ਲੈ ਲਿਆ ਰਾਸਤੇ ਦੇ ਵਿੱਚ ਬਣਾਉਣ ਲਈ ਔਰ ਕੌਫੀ ਵੀ ਆਪਾਂ ਲੈ ਲਈ। ਹੁਣ ਆਪਾਂ ਰਾਸਤੇ ਦੇ ਵਿੱਚ ਦੇਖਦੇ ਹਾਂ ਕਿੱਥੇ ਰੁਕਦੇ ਹਾਂ, ਕਿੱਥੇ ਨਹੀਂ। ਇਸ ਸਮੇਂ ਆਪਣੀ ਗੱਡੀ ਚੱਲ ਗਈ ਹੈ ਪੰਜਾਬ ਤੋਂ ਲੈ ਕੇ 1759 ਕਿਲੋਮੀਟਰ। ਇੱਕ ਵਾਰੀ ਫੇਰ ਦਰਸ਼ਨ ਕਰ ਲਓ ਪਵਿੱਤਰ ਰਾਹਾਂ ਦੇ, ਜੋ ਕਿ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਜਾਂਦੇ ਨੇ। ਇਸ ਜਗ੍ਹਾ ਤੇ ਆਉਣਾ ਹੀ ਇੱਕ ਬਹੁਤ ਕਿਸਮਤ ਵਾਲਾ ਮੰਨਿਆ ਗਿਆ ਹੈ, ਕਿਉਂਕਿ ਬਾਬਾ ਜੀ ਤਾਂ ਕਹਿੰਦੇ ਨੇ ਵੀ 60 ਸਾਲ ਦੀ ਉਮਰ ਤੱਕ ਉਡੀਕ ਕਰਦੇ ਨੇ। ਸੋ ਅਗਰ ਤੁਹਾਨੂੰ ਕਿਤੇ ਵੀ ਮੌਕਾ ਮਿਲੇ ਤਾਂ ਹਜ਼ੂਰ ਸਾਹਿਬ ਜ਼ਰੂਰ ਆਓ ਜੀ। ਇਹ ਇੱਕ ਬਹੁਤ ਹੀ ਪਵਿੱਤਰ ਤੇ ਇਤਿਹਾਸਿਕ ਸਥਾਨ ਹੈ। ਸਾਹਮਣੇ ਗੋਦਾਵਰੀ ਨੂੰ ਰਸਤਾ ਜਾਂਦਾ ਹੈ ਔਰ ਉਧਰ ਹੀ ਗੁਰਦੁਆਰਾ ਲੰਗਰ ਸਾਹਿਬ ਹੈ। ਸੋ ਆਪਾਂ ਹੁਣ ਚੱਲਦੇ ਹਾਂ, ਪਰਮਾਤਮਾ ਦਾ ਨਾਮ ਲੈਂਦੇ ਹਾਂ। ਆਓ ਤੁਸੀਂ ਵੀ ਸਾਡੇ ਨਾਲ ਵਰਚੁਅਲੀ ਬਣੇ ਰਹੋ, ਕਿਹੜਾ ਰਸਤਾ ਜਾਂਦਾ ਜਦੋਂ ਆਪਾਂ ਹਜ਼ੂਰ ਸਾਹਿਬ ਤੋਂ ਪੰਜਾਬ ਵਾਪਸ ਜਾਣਾ।
ਪਾਣੀ ਵੈਸੰਤਰ ਗਾਵੈ ਰਾਜਾ ਧਰਮ ਦੁਆਰੇ।
ਲਓ ਜੀ, ਹੁਣ ਆਪਾਂ ਚੜ੍ਹ ਗਏ ਆ NH 361 ਤੇ, ਮਤਲਬ ਜਿਹੜਾ ਹਾਈਵੇ ਜਾਂਦਾ ਸਿੱਧਾ ਡਾਇਰੈਕਟ ਵਰਧਾ। ਆਪਾਂ ਇਸ ਤੋਂ ਲੈ ਕੇ ਪਹਿਲਾਂ ਆਏਗਾ ਯੌਤਮਲ, ਪਹਿਲਾਂ ਆਏਗਾ ਯੌਤਮਲ, ਯੌਤਮਲ ਤੋਂ ਬਾਅਦ ਆਏਗਾ ਵਰਧਾ। ਤਕਰੀਬਨ ਤਕਰੀਬਨ ਇਸ ਤੇ ਆਪਾਂ 300 ਕਿਲੋਮੀਟਰ ਤੋਂ ਉੱਪਰ ਜਾਣਾ ਔਰ ਇਸ ਰੂਟ ਤੇ ਸੜਕ ਬਹੁਤ ਵਧੀਆ, ਟ੍ਰੈਫਿਕ ਬਹੁਤ ਘੱਟ ਹੈ, ਤੁਸੀਂ ਆਰਾਮ ਨਾਲ ਜਾ ਸਕਦੇ ਹੋ। ਯਾਦ ਰੱਖਿਓ NH 361। ਦੇਖੋ ਜੀ, ਯੌਤਮਲ ਰਹਿ ਗਿਆ 50 ਕਿਲੋਮੀਟਰ, ਸੌਰੀ 80 ਕਿਲੋਮੀਟਰ, ਤੇ ਜਿਹੜਾ ਹੈਗਾ ਵਰਧਾ 155। ਔਰ ਪਹਿਲਾਂ ਆਪਾਂ ਹੁਣ ਯੌਤਮਲ ਪਹੁੰਚਾਂਗੇ। ਸਮਾਂ ਹੋ ਗਿਆ 10 ਵੱਜ ਕੇ, ਆਪਾਂ ਤਕਰੀਬਨ 8:45, ਮਤਲਬ 8:40 ਤੇ ਆਪਾਂ ਹਜ਼ੂਰ ਸਾਹਿਬ ਤੋਂ ਨਿਕਲੇ ਹੋਏ ਆ। ਸੜਕ ਬਹੁਤ ਸੋਹਣੀ ਆ, ਤਕਰੀਬਨ 100 ਕਿਲੋਮੀਟਰ ਤੋਂ ਉੱਪਰ ਵੀ ਅਸੀਂ ਆ ਗਏ ਆ। ਸੋ ਇਹ ਸੀ ਹੁਣ ਤੱਕ ਦਾ ਸਮਾਚਾਰ। ਮੌਸਮ ਬਹੁਤ ਵਧੀਆ ਅੱਜ। ਜਦੋਂ ਉਦਣ ਆਏ ਸੀਗੇ ਉਦੋਂ ਤਾਂ ਧੁੱਪ ਸੀਗੀ, ਸੌਰੀ ਜਦੋਂ ਉਦਣ ਆਏ ਸੀਗੇ ਉਦੋਂ ਤਾਂ ਮੀਂਹ ਪੈਂਦਾ ਸੀ, ਬਲਕਿ ਅੱਜ ਧੁੱਪ ਹੈ।
ਕਰ।
ਹਮੇਸ਼ਾ ਧਿਆਨ ਰੱਖੋ, ਗਾਵਾਂ ਦੇ ਕਈ ਵਾਰ ਇਦਾਂ ਝੁੰਡ ਆ ਜਾਂਦੇ ਆ ਅੱਗੇ। ਦੇਖੋ ਕਿੰਨੀਆਂ ਗਾਵਾਂ ਨੇ। ਸੋ ਹਮੇਸ਼ਾ ਤੁਸੀਂ ਧਿਆਨ ਰੱਖਣਾ, ਕਿਤੇ ਵੀ ਆਓ ਤਾਂ ਇਹਨਾਂ ਤੋਂ ਬਚ ਕੇ। ਚਲੋ ਜੀ।
ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਸੁਣਿਐ ਜੋ ਜੁਗਤ ਤਨ ਭੇਦ, ਸੁਣਿਐ ਸਾਸਤ ਸਿਮਰਨ। ਭਗਤਾ ਸਦਾ ਵਿਗਾਸ,
ਦੇਖੋ ਕਿੰਨਾ ਸੋਹਣਾ ਰਸਤਾ ਆਇਆ। ਹੁਣ ਘਾਟਸ ਆ ਗਈਆਂ, ਥੋੜੇ ਥੋੜੇ ਟਾਈਮ ਬਾਅਦ ਇਦਾਂ ਘਾਟਸ ਆ ਜਾਂਦੀਆਂ ਨੇ। ਘਾਟਸ ਮਤਲਬ ਜਿਵੇਂ ਇੱਕ ਵਾਰੀ ਪੂਰੀ ਚੜ੍ਹਾਈ ਆਉਂਦੀ ਹੈ ਔਰ ਫਿਰ ਇੱਕ ਵਾਰ ਫਿਰ ਆਪਾਂ ਡਾਊਨਫਾਲ ਜਾਂਦੇ ਆ ਨਾ, ਨੀਚੇ ਜਾਂਦੇ ਆ। ਇਧਰ ਘਾਟਸ ਕਿਹਾ ਜਾਂਦਾ ਇਸ ਚੀਜ਼ ਨੂੰ। ਔਰ ਇਹਦੇ ਵਿੱਚ ਦੀ ਦੇਖੋ ਤੁਸੀਂ, ਕੱਟ ਕੇ ਪਹਾੜਾਂ ਦੇ ਵਿੱਚ ਦੀ ਸੜਕ ਕੱਢੀ ਹੋਈ ਹੈ। ਯਵਤਮਲ ਆਉਣ ਵਾਲਾ ਹੀ ਆ। ਤਕਰੀਬਨ ਤਕਰੀਬਨ ਸਾਨੂੰ 2 ਘੰਟੇ ਹੋਣ ਵਾਲੇ ਆ, 10 ਮਿੰਟ ਤੱਕ ਹੋ ਜਾਣਗੇ 2 ਘੰਟੇ। ਹੁਣ ਰੁਕ ਕੇ ਆਪਾਂ ਕੌਫੀ ਬਣਾਵਾਂਗੇ ਮੈਨੂੰ ਲੱਗਦਾ ਬਈ, ਬਾਕੀ ਦੇਖਦੇ ਆਂ ਵੀ ਰੁਕਣ ਦੀ ਲੋੜ ਪਵੇਗੀ ਕਿ ਨਹੀਂ। ਰਾਹ ਦੇਖੋ ਕਿੰਨਾ ਸੋਹਣਾ। ਸਵੇਰੇ 8 ਵਜੇ ਨਿਕਲ ਜਾਣਾ ਚਾਹੀਦਾ ਤੁਹਾਨੂੰ ਹਜ਼ੂਰ ਸਾਹਿਬ ਤੋਂ ਜੇ ਤੁਸੀਂ ਵਾਪਸੀ ਕਰਨੀ ਹੈ। ਸਾਰਾ ਸਰਾਊਂਡਡ ਜੰਗਲ ਹੀ ਜੰਗਲ ਹੈ, ਦੇਖੋ ਸਾਰਾ ਦੂਰ ਦੂਰ ਤੱਕ। ਟਾਈਮ ਹੋ ਗਿਆ 11:32, ਯਾਨੀ ਕਿ 11:30। ਹਾਈਵੇ ਤੇ ਇੱਕ ਵੀ ਆਪਾਂ ਨੂੰ ਦਰਖਤ ਨਹੀਂ ਮਿਲਿਆ ਜਿੱਥੇ ਆਪਾਂ ਗੱਡੀ ਛਾਵੇਂ ਲਾ ਲਈਏ ਜਾਂ ਆਪਾਂ ਨੂੰ ਕਿਤੇ ਛਾਂ ਲੱਗੇ। ਇਹ ਆ ਸਰਕਾਰੀ ਬੱਸ ਜਾ ਰਹੀ ਆ। ਤੇ ਹੁਣ ਅਸੀਂ ਇੱਥੇ ਬਣਾਉਣ ਲੱਗੇ ਆ ਕੌਫੀ। ਦੁੱਧ ਕਿੱਥੇ ਰੈਡੀ ਹੋ ਰਿਹਾ? ਦੁੱਧ ਠੰਡਾ ਕੂਲ ਬਾਕਸ ਰੱਖਿਆ ਹੋਇਆ। ਠੰਡਾ ਦੁੱਧ ਦੇਖਿਓ ਤਾਂ ਕੱਢ ਕੇ।
ਬਿਲਕੁਲ ਕੂਲ ਹੈ।
ਵਾਹ ਵੀ ਵਾਹ, ਠੰਡਾ ਪਿਆ। ਆਪਾਂ ਇਹਨੂੰ ਇਹ ਵਿੱਚ ਹੀ ਰਹਿਣ ਦਿਓ ਡੈਡੀ ਹਜੇ, ਪਹਿਲਾਂ ਆਪਾਂ ਉਹ, ਸੋ ਹੁਣ ਆਪਾਂ ਸੈਟਅਪ ਕਰਕੇ ਫਿਰ ਤੁਹਾਨੂੰ ਮਿਲਦੇ ਹਾਂ। ਹੁਣ ਆਪਾਂ ਇੱਥੇ ਰੁਕ ਕੇ ਸਭ ਤੋਂ ਪਹਿਲਾਂ ਆਪਣੇ ਕੋਲੇ ਬੀਕਾ ਜੀ ਦੀ ਉਹ ਹੈ ਵੇਲਪੁਰੀ। ਡੈਡੀ ਨੂੰ ਤਾਂ ਬਣਾ ਕੇ ਦੇਤੀ, ਵੀਡੀਓ ਨਹੀਂ ਬਣਾਈ ਸੀ। ਹੁਣ ਮੈਂ ਜੱਸੇ ਨੂੰ ਬਣਾ ਕੇ ਦਿੰਦਾ। ਜੱਸੇ ਬੈਠੋ। ਇਹਦੇ ਵਿੱਚ ਇੱਕ ਤਾਂ ਚਟਣੀ ਹੁੰਦੀ ਹੈ। ਆਪਾਂ ਬਿਲਕੁਲ ਵੀ ਗੰਦ ਨਹੀਂ ਪਾਵਾਂਗੇ, ਬਿਲਕੁਲ ਸਾਫ਼ ਕਰਕੇ ਜਾਵਾਂਗੇ ਇੱਥੇ। ਇਹ ਨਹੀਂ ਵੀ ਆਪਾਂ ਐਂ ਛੱਡ ਦਾਂਗੇ ਸਾਰਾ ਕੁਝ। ਇਹ ਆਪਾਂ ਬਣਾਤੀ ਜੱਸਾ ਜੀ ਦੀ ਵੇਲਪੁਰੀ। ਵੇਲਪੁਰੀ ਦੋ ਹੀ ਸੀਗੀਆਂ ਸਾਡੇ ਕੋਲ, ਇੱਕ ਪਾਪਾ ਜੀ ਦੀ ਦੇਤੀ, ਮੈਂ ਖਾ ਲੂੰਗਾ ਪੰਜ ਰਤਨ ਨਮਕੀਨ। ਲੈ ਵੀ ਜੱਸੇ ਤੈਨੂੰ ਹੁਣ ਮਿਕਸ ਕਰਕੇ ਦਿੰਦਾ ਮੈਂ, ਠੀਕ ਹੈ। ਕਿਤੇ ਵੀ ਜਦੋਂ ਟਰੈਵਲ ਕਰਨਾ ਨਾ, ਇਹ ਬੈਸਟ ਆਪਸ਼ਨ ਆ ਤੁਹਾਡੇ ਕੋਲ। ਕਈ ਵਾਰੀ ਕੋਈ ਰੈਸਟੋਰੈਂਟ ਨਹੀਂ ਮਿਲਦਾ, ਤੁਸੀਂ ਇਹ ਬਣਾਓ। ਚੱਕ ਜੱਸੇ। ਹੁਣ ਤੁਹਾਨੂੰ ਬਣਾ ਕੇ ਦਿਖਾਉਣ ਲੱਗੇ ਆ ਆਪਾਂ ਕੌਫੀ। ਕੌਫੀ ਕਿਵੇਂ ਬਣਾਉਂਦੇ ਆ ਉਹ ਵੀ ਦੇਖਿਓ। ਗੱਡੀ ਨੂੰ ਆਪਾਂ ਦਵਾ ਰਹੇ ਹਾਂ ਆਰਾਮ, ਬੋਨਟ ਚੱਕ ਕੇ ਬਿਲਕੁਲ ਪੁਲ ਦੇ ਥੱਲੇ, ਤਾਂ ਕਿ ਛਾਵੇਂ ਖੜੀਏ। ਛਾਵੇਂ ਹੀ ਆਪਾਂ ਆਟੋ ਆ ਗਿਆ ਵਿੱਚ। ਔਰ ਇੱਥੇ ਆਪਾਂ ਬਣਾ ਰਹੇ ਹਾਂ ਆਪਣੀ ਕੌਫੀ। ਪਹਿਲਾਂ ਇਹਨਾਂ ਨੇ ਖਾਧੀ ਆ, ਬੇਲਪੁਰੀ ਬਣਾ ਕੇ ਦਿੱਤੀ ਜੱਸ ਔਰ ਡੈਡੀ ਨੂੰ ਮੈਂ, ਇਹ ਰਹੀ ਇਹ ਵਾਲੀ ਬੀਕਾ ਜੀ। ਤੇ ਹੁਣ ਆਪਾਂ ਕੌਫੀ ਬਣਾ ਰਹੇ ਹਾਂ, ਕੌਫੀ ਪੀ ਕੇ ਫਿਰ ਆਪਾਂ ਅੱਗੇ ਚੱਲਾਂਗੇ।
ਇਸ ਸਾਈਡ ਆਪਾਂ ਬੈਠੇ ਸੀ, ਸਾਰਾ ਸਾਫ਼ ਕਰਤਾ ਦੇਖੋ ਬਿਲਕੁਲ ਵੀ। ਇੱਥੇ ਭਾਂਡੇ ਧੋਤੇ, ਬਿਲਕੁਲ ਨੀਟ ਐਂਡ ਕਲੀਨ, ਤੇ ਸਾਰਾ ਸਮਾਨ ਅਸੀਂ ਡਿੱਗੀ ਦੇ ਵਿੱਚ ਰੱਖਤਾ, ਸਾਰਾ ਕੁਝ ਵਿੱਚ। ਹੁਣ ਆਪਾਂ ਅੱਗੇ ਚੱਲਦੇ ਹਾਂ। ਚੱਲੀਏ ਜੀ।
ਹਾਂਜੀ ਸਰ।
12:30 ਵਜੇ ਆਪਾਂ ਚੱਲੇ ਹਾਂ ਕੌਫੀ ਪੀ ਕੇ, ਤੇ ਹੁਣ ਆਪਾਂ ਲਗਾਤਾਰ 3 ਘੰਟੇ ਡਰਾਈਵ ਕਰਾਂਗੇ। ਨਾਗਪੁਰ ਸਾਰਾ ਕ੍ਰਾਸ ਕਰਕੇ ਪੈਂਚ ਦੇ ਨੀਅਰ ਅਬਾਊਟ ਆਪਾਂ ਪੈਂਚ ਵੀ ਟੱਪ ਕੇ ਕੋਸ਼ਿਸ਼ ਕਰਾਂਗੇ ਵੀ ਆਪਾਂ ਰੁਕੀਏ। ਹੁਣ ਤੱਕ ਦਾ ਇਹ ਸਮਾਚਾਰ ਹੈ ਤੇ 10 ਵਜੇ ਆਪਾਂ ਸਾਗਰ ਦੇ ਆਸ-ਪਾਸ ਪਹੁੰਚਾਂਗੇ, ਪਰ ਹਜੇ ਕੁਝ ਵੀ ਡਿਸਾਈਡ ਨਹੀਂ ਹੈ ਵੀ ਆਪਾਂ ਰਾਤ ਕਿੱਥੇ ਰਹਿਣੀ ਹੈ। ਜੀਓ ਦਾ ਪੰਪ ਆਇਆ, ਇੱਥੇ ਆਪਾਂ ਡੀਜ਼ਲ ਪਵਾ ਰਹੇ ਹਾਂ, ਟੈਂਕੀ ਫੁੱਲ ਕਰਾਵਾਂਗੇ। ਜੀਓ ਦਾ ਪੰਪ ਬਹੁਤ ਸੋਹਣਾ, ਦੇਖੋ ਸ਼ੀਸ਼ਾ ਵੀ ਸਾਫ਼ ਕਰ ਰਿਹਾ। अरे वाह भैया, ऐसे साफ करते हो आप तो, बढ़िया, thank you. ਟੈਂਕੀ ਫੁੱਲ ਹੋ ਰਹੀ ਹੈ, ਪਾਪਾ ਜੀ ਪਿੱਛੇ ਆਰਾਮ ਕਰ ਰਹੇ ਆ। ਹੁਣ ਤੱਕ ਦਾ ਇਹ ਸਮਾਚਾਰ ਹੈ। भैया जी, अब हमने जाना है, नागपुर जाना है, तो ये समृद्धि महामार्ग हमको लेना पड़ेगा या सीधा ब्यूटी बोरी चले जाए?
नहीं, सीधा ही जाता है ना।
है ना? ठीक है, ਚਲੋ ਜੀ। ਤੇਲ ਪਵਾਇਆ ਆਪਾਂ 3000 ਦਾ। ਸ਼ੀਸ਼ਾ ਸਾਫ਼ ਕਰ ਰਹੇ ਆ। ਪੰਪ ਬਹੁਤ ਵਧੀਆ ਵੀ, ਜੀਓ ਵਾਲੇ ਫੈਸਿਲਿਟੀ ਬਹੁਤ ਸੋਹਣੀ ਦਿੰਦੇ। ਦੇਖੋ ਸ਼ੀਸ਼ਾ ਕਿੰਨਾ ਸੋਹਣਾ ਸਾਫ਼ ਕਰਦੇ। ਅਰੇ ਵਾਹ ਭਈਆ, ਮਜ਼ਾ ਆ ਗਿਆ, ਮਜ਼ਾ ਆ ਗਿਆ ਸਰ। 1:08 ਤੇ ਹੁਣ ਆਪਾਂ ਇੱਥੋਂ ਲਵਾਂਗੇ ਬਾਲ ਠਾਕਰੇ ਸਮਰਿੱਧੀ ਮਹਾਮਾਰਗ, ਹਿੰਦੂ ਹਿਰਦੇ ਸਮਰਾਟ, ਕੁਛ ਐਦਾਂ ਦਾ ਨਾਮ ਆ ਸ਼ਾਇਦ, ਮੈਨੂੰ ਪ੍ਰੋਪਰ ਲੈਣਾ ਨਾ ਆਵੇ। ਬਾਕੀ ਉਸ ਤੇ ਆਪਾਂ ਚੱਲਾਂਗੇ ਹੁਣ ਨੀਅਰ ਅਬਾਊਟ 50 ਕਿਲੋਮੀਟਰ, ਸਿੱਧਾ ਨਾਗਪੁਰ ਪਹੁੰਚ ਜਾਂਗੇ। ਜਲਦੀ ਆਪਾਂ ਹੁਣ ਟਰਨ ਲੈਣ ਵਾਲੇ ਆ। ਨਾਗਪੁਰ ਵੈਸੇ ਇੱਥੋਂ 88 ਕਿਲੋਮੀਟਰ ਹੈ। ਇੱਥੇ ਆਪਾਂ ਜਿਹੜਾ ਵਰਧਾ ਨੂੰ ਰਸਤਾ ਜਾਂਦਾ ਬਿਊਟੀਬੋਰੀ, ਉਸ ਤੋਂ ਆਪਾਂ ਲੈਫਟ ਲੈ ਲਿਆ। ਆਪਾਂ ਵਰਧਾ ਬਿਲਕੁਲ ਪਹੁੰਚ ਗਏ, ਆਊਟਸਕਰਟਸ ਪਹਿਲਾਂ ਹੀ। ਇੱਥੋਂ ਦੇਖੋ ਤੁਸੀਂ, ਸਿਰਫ 500 ਮੀਟਰ ਤੋਂ ਆਪਾਂ ਖੱਬੇ ਹੋਣਾ। ਜਿਹੜਾ ਤੁਸੀਂ ਆਹ ਦੇਖ ਰਹੇ ਹੋ ਨਾ, ਇਹ ਵਾਲਾ, ਇਹ ਹੈ ਸਮਰਿੱਧੀ ਮਹਾਮਾਰਗ। ਹੁਣ ਆਪਾਂ ਇਹਤੇ ਚੱਲਦੇ ਹਾਂ। ਇਹ ਵੀ ਤੁਹਾਨੂੰ ਦਿਖਾਉਣਾ ਜ਼ਰੂਰੀ ਸੀ। ਵੈਸੇ ਤੁਸੀਂ ਸਿੱਧਾ ਵੀ ਜਾ ਸਕਦੇ ਹੋ ਬਿਊਟੀ ਬੋਰੀ। ਆਹ ਦੇਖੋ, ਬਿਊਟੀ ਬੋਰੀ ਜਾਓਗੇ ਨਾ ਤੁਸੀਂ, ਸਿੱਧਾ ਵੀ ਜਾ ਸਕਦੇ ਹੋ, ਪਰ ਹਾਈਵੇ ਵੀ ਦੇਖਣਾ ਜ਼ਰੂਰੀ ਹੈ ਇਹ ਵੀ। ਸੋ ਤੁਹਾਨੂੰ ਹੁਣ ਉਹ ਹਾਈਵੇ ਦਿਖਾਉਂਦੇ ਆ, ਸਮਰਿੱਧੀ ਮਹਾਮਾਰਗ, ਜਿਹੜਾ ਨਾਗਪੁਰ ਤੋਂ ਬੰਬੇ ਜਾਂਦਾ ਔਰ 700 ਕਿਲੋਮੀਟਰ ਲੰਮਾ ਮਹਾਮਾਰਗ ਹੈ। ਉਹ ਦੇਖੋ ਲਿਖਿਆ ਆ ਗਿਆ ਸਮਰਿੱਧੀ ਹਾਈਵੇ 3 ਕਿਲੋਮੀਟਰ। ਹੁਣ ਆਪਾਂ ਇੱਥੇ ਚੜਾਂਗੇ। ਇਹ ਆਪਾਂ ਚੜਨ ਲੱਗੇ ਹਾਂ ਹੁਣ ਹਾਈਵੇ ਤੇ। ਇੱਥੇ ਲਿਖਿਆ ਸਟੈਚੂ ਲਾਇਆ ਦੇਖੋ ਗਾਂਧੀ ਜੀ ਵਾਲੇ, ਇੱਕ ਸੁਣਦਾ ਨਹੀਂ, ਇੱਕ ਦੀਂਦਾ ਨਹੀਂ, ਇੱਕ ਬੋਲਣਾ ਨਹੀਂ। ਲਓ ਜੀ, ਇਹ ਆ ਸਿੱਧਾ ਨਾਗਪੁਰ। ਇੱਥੋਂ ਆਪਾਂ ਥੋੜਾ ਹੀ ਆ, ਜ਼ਿਆਦਾ ਨਹੀਂ ਹੋਏਗਾ ਮੇਰੇ ਖਿਆਲ 60-70 ਕਿਲੋਮੀਟਰ ਦਾ ਸਟ੍ਰੈਚ ਆਪਾਂ ਇਸ ਤੇ ਕਵਰ ਕਰਾਂਗੇ, ਪਰ ਇਹ ਵੀ ਜ਼ਰੂਰੀ ਸੀ। ਔਰ ਕਿੰਨਾ ਟੋਲ ਲੱਗਿਆ ਇਹਦਾ, ਆਪਣਾ ਟੋਲ ਜੋ ਕੱਟਿਆ ਜਾਏਗਾ ਤੁਹਾਨੂੰ ਉਹ ਵੀ ਦਿਖਾਵਾਂਗੇ। ਕਾਰ ਚੀਪ, ਰੋਡ ਦੇਖਿਓ ਤੁਸੀਂ, ਇਹ ਬਾ ਕਮਾਲ ਰੋਡ ਹੈ। ਲਓ ਜੀ, ਇੱਥੇ ਆਪਣਾ ਸਕੈਨ ਹੋ ਜਾਣਾ। ਲਓ ਜੀ, ਵੈਲਿਡ ਟੈਗ ਲਿਖਿਆ ਆ ਗਿਆ, ਆਪਣੀ ਕਾਰ ਦਾ ਨੰਬਰ। ਤੁਹਾਨੂੰ ਹੁਣ ਕਰਾਉਨੇ ਆ ਦਰਸ਼ਨ ਸਮਰਿੱਧੀ ਮਹਾਮਾਰਗ। ਇਹ ਹੈ ਜੀ ਸਮਰਿੱਧੀ ਮਹਾਮਾਰਗ। ਸਪੀਡ ਲਿਮਿਟ 120, ਬੱਸ ਦੀ 100, ਟਰੱਕ ਦੀ 80 ਔਰ ਟਰੱਕ ਇੱਕ ਸਾਈਡ ਜਾ ਰਹੇ ਨੇ। ਔਰ ਰੋਡ ਦੇ ਵਿਚਾਲੇ ਐਂਬੀਐਂਸ ਦੇਖੋ ਕਿੰਨਾ ਸੋਹਣਾ, ਕਮਲ ਦੇ ਫੁੱਲ। ਇਸ ਤੇ ਸਪੀਡ ਲਿਮਿਟ ਹੈ 120 ਔਰ ਇਸ ਤੇ ਆਪਾਂ 120 ਤੇ ਚੱਲਾਂਗੇ। ਦਿਖਾਉਂਦੇ ਆ ਤੁਹਾਨੂੰ 120 ਤੇ ਸਪੀਡ ਕਰਕੇ। ਲਓ 100, ਸੀਮੈਂਟਡ ਰੋਡ ਹੈ। ਲਓ ਜੀ, ਕਰਤੀ 120 ਤੇ। ਇਦਾਂ ਦਾ ਕੁਝ ਵਿਊ ਆ 120 ਤੇ। ਪੂਰਾ 55 ਕਿਲੋਮੀਟਰ ਆਪਾਂ ਇਸ ਤੇ ਸਫ਼ਰ ਕੀਤਾ, ਹਜੇ ਵੀ 11 ਕਿਲੋਮੀਟਰ ਹੋਰ ਕਰਨਾ, ਪਰ ਆ ਟੋਲ ਆ ਗਿਆ। ਤੁਸੀਂ ਟੋਲ ਦੇਖੋ ਕਿੰਨਾ ਵੱਡਾ। ਰੁਕਦੇ ਆਪਾਂ ਇੱਥੇ ਸਾਈਡ ਤੇ। ਇਹ ਦੇਖੋ ਕਿੱਡਾ ਟੋਲ ਆ। ਦੇਖੋ ਉਹ ਲਿਖਿਆ ਹੋਇਆ ਉੱਪਰ, ਹਿੰਦੂ ਹਿਰਦੈ ਸਮਰਾਟ ਬਾਲ ਠਾਕਰੇ, ਬਾਲਾ ਸਾਹਿਬ ਬਾਲ ਠਾਕਰੇ, ਮਹਾਰਾਸ਼ਟਰ ਸਮਰਿੱਧੀ ਮਹਾਮਾਰਗ। ਮੈਂ ਦਿਖਾਉਣਾ ਤੁਹਾਨੂੰ ਜ਼ੂਮ ਕਰਕੇ। ਲਓ ਪੜੋ, ਹਿੰਦੂ ਹਿਰਦੈ ਸਮਰਾਟ ਬਾਲ ਠਾਕਰੇ, ਬਾਲਾ ਸਾਹਿਬ ਬਾਲ ਠਾਕਰੇ, ਮਹਾਰਾਸ਼ਟਰ ਸਮਰਿੱਧੀ ਮਹਾਮਾਰਗ। ਇਹ ਹੈ ਜੀ। ਹੁਣ ਇੱਥੇ ਪਿਕਚਰਸ ਕਲਿੱਕ ਕਰਦੇ ਹਾਂ ਆਪਾਂ, ਫਿਰ ਚੱਲਦੇ ਹਾਂ ਅੱਗੇ। ਇੱਥੇ ਆਪਾਂ ਟੋਲ ਕਟਾਇਆ ਇਸ ਜਗ੍ਹਾ ਤੇ। ਦੇਖੋ ਤੁਸੀਂ ਟੋਲ ਦਾ ਸਾਈਜ਼ ਕਿੰਨਾ ਵੱਡਾ। ਹੁਣ ਆਪਾਂ ਅੱਗੇ ਜਾਣਾ ਨਾਗਪੁਰ ਵੱਲ ਨੂੰ। ਇੱਥੋਂ ਨਾਗਪੁਰ ਹੈਗਾ 10 ਕਿਲੋਮੀਟਰ। ਇਹ ਹਾਈਵੇ ਸਿੱਧਾ ਜਾਂਦਾ ਹੈ ਬੰਬੇ ਨੂੰ। ਆਪਾਂ ਹੁਣ ਆਊਟਰ ਰਿੰਗ ਰੋਡ ਲੈ ਕੇ ਬਿਊਟੀਪੁਰੀ ਪਹੁੰਚ ਗਏ, ਜਿਹੜਾ ਆਪਾਂ ਪਿਛਲੀ ਵੀਡੀਓ ਅਗਰ ਤੁਸੀਂ ਦੇਖੀ ਹੋਵੇ ਤਾਂ ਹੈਦਰਾਬਾਦ ਤੋਂ ਆਪਾਂ ਲਿਆ ਸੀ। ਤੇ ਮੈਂ ਤੁਹਾਨੂੰ ਗੱਲ ਦੱਸਦਾ ਸੀਗਾ, ਹੁਣ ਆਪਾਂ NH 44 ਹੀ ਲੈ ਲੈਣਾ ਇਹਦੇ। ਸਿੱਧਾ ਆਪਾਂ ਆਊਟਰ ਰਿੰਗ ਰੋਡ ਲੈ ਕੇ ਨਾਗਪੁਰ ਵਾਲੀ ਸਿੱਧਾ ਪਹੁੰਚ ਜਾਣਾ ਬਾਹਰੋਂ ਬਾਹਰ, ਔਰ ਸਿੱਧਾ ਆਪਾਂ ਉੱਥੋਂ ਜਾਣਾ ਫਿਰ ਲੱਖ ਨਦੌਣ ਨੂੰ। Then ਲੱਖ ਨਦੌਣ ਤੋਂ ਫਿਰ ਅੱਗੇ ਜਾਵਾਂਗੇ ਆਪਾਂ ਸਾਗਰ ਵੱਲ ਨੂੰ। ਨਾਗਪੁਰ 29 ਕਿਲੋਮੀਟਰ, ਹਿੰਗਾ 13, ਬਿਊਟੀਪੁਰੀ। ਇੱਥੇ ਖਤਮ ਹੁੰਦਾ ਸਮਰਿੱਧੀ ਮਹਾਮਾਰਗ। ਨਾਗਪੁਰ ਅਗਰ ਆਪਾਂ ਸਿਟੀ 'ਚ ਜਾਣਾ ਤਾਂ 22 ਕਿਲੋਮੀਟਰ ਆ, ਪਰ ਆਪਾਂ ਬਾਹਰੋਂ ਬਾਹਰ ਹੀ ਆਪਾਂ ਆਊਟਰ ਰਿੰਗ ਰੋਡ ਲੈਣੀ ਹੈ ਇੱਥੋਂ, ਯਾਦ ਰੱਖਿਓ। ਇਹ ਆ ਗਿਆ। ਅਗਰ ਲੈਫਟ ਜਾਣਾ ਤਾਂ ਅਮਰਾਵਤੀ ਨੂੰ ਜਾਂਦਾ ਰਸਤਾ, ਔਰ ਅਗਰ ਰਾਈਟ ਤਾਂ ਨਾਗਪੁਰ। ਆਪਾਂ ਇੱਥੋਂ ਜਾਣਾ ਤਾਂ ਰਾਈਟ ਹੀ ਹੈ, ਪਰ ਆਪਾਂ ਸਿਟੀ 'ਚ ਨਹੀਂ ਆਣਾ ਨਾਗਪੁਰ, ਬਾਹਰੋਂ ਬਾਹਰ ਆਪਾਂ ਘੁੰਮਣਾ। ਦੇਖੋ ਕਿੰਨਾ ਸੋਹਣਾ ਬਣਾਇਆ ਰਾਊਂਡ ਅਬਾਊਟ, ਇਹਨੂੰ ਕਹਿੰਦੇ ਆ ਚੌਂਕ। ਅਮਰਾਵਤੀ ਵੀ ਬਹੁਤ ਵੱਡੀ ਸਿਟੀ ਆ ਮਹਾਰਾਸ਼ਟਰ ਦੀ। ਆਪਾਂ ਇੱਕ ਵਾਰ ਉਧਰ ਦੀ ਵੀ ਆਏ ਹੋਏ ਆ, ਮੈਨੂੰ ਯਾਦ ਹੈ।
ਚੌਂਕ ਦੇਖੋ ਕਿੱਡਾ ਵੱਡਾ। ਇੱਧਰ ਨਹੀਂ ਜਾਣਾ ਆਪਾਂ, ਹਿੰਗਨਾ ਬੰਨੀ ਨਹੀਂ ਜਾਣਾ ਆਪਾਂ, ਹੋਰ ਜਾਣਾ ਅੱਗੇ ਹਜੇ। ਦੇਖ ਲਓ ਤੁਸੀਂ, ਚੌਂਕ ਹੀ ਚੱਲ ਰਿਹਾ ਹਜੇ। ਹੁਣ ਆਪਾਂ ਇੱਥੋਂ ਲੈਫਟ ਹੋਣਾ ਵਾ ਉਹ ਰੋਡ ਤੇ ਨਾਗਪੁਰ ਵੱਲ ਨੂੰ। ਉਹ ਲਿਖਿਆ ਹੋਇਆ ਨਾ ਨਾਗਪੁਰ, ਇੱਥੋਂ ਆਪਾਂ ਲੈਫਟ ਹੋ ਜਾਣਾ। ਇਹ ਚਲੋ ਜੀ, ਹੁਣ ਇਹ ਸਿੱਧਾ ਜਾਊ ਆਪਾਂ ਨੂੰ NH 44 ਨਾਲ ਕਨੈਕਟ ਕਰੇਗਾ ਆਊਟਰ ਰਿੰਗ ਰੋਡ ਦੇ ਥਰੂ। ਤੁਸੀਂ ਦੇਖੋ ਨੀਚੇ ਜੋ ਦੇਖ ਰਹੇ ਹੋ ਤੁਸੀਂ, ਇਹ ਹੈਦਰਾਬਾਦ ਨੂੰ ਰਸਤਾ ਜਾਂਦਾ। ਜਿਹੜਾ ਚੌਂਕ 'ਚ ਦਿਖ ਰਿਹਾ ਨਾ ਤੁਹਾਨੂੰ, ਜਿਹੜਾ ਸੱਜੇ ਪਾਸੇ ਨੂੰ ਰਾਹ, ਇਹ NH 44 ਹੀ ਹੈ ਔਰ ਇਹ ਇਧਰੋਂ ਜਾ ਰਿਹਾ ਇਸ ਸਾਈਡ ਤੋਂ, ਔਰ ਇਹ ਸਿੱਧਾ ਲਿੰਕ ਕਰਦਾ ਆਪਣੇ ਆਊਟਰ ਰਿੰਗ ਰੋਡ ਨੂੰ। ਆਹ ਦੇਖੋ ਇੱਥੇ ਲਿਖਿਆ ਆਏਗਾ ਨਾਗਪੁਰ। ਅਗਰ ਸ਼ਹਿਰ 'ਚ ਜਾਣਾ ਤਾਂ ਆਪਾਂ ਇਧਰੋਂ ਚਲੇ ਜਾਵਾਂਗੇ, ਪਰ ਆਪਾਂ ਸਿੱਧਾ ਹੀ ਜਾਣਾ। ਹੁਣ ਆ ਗਿਆ ਫੇਰ ਵਾਪਸ NH 44। ਆ ਜਿਹੜਾ ਰਾਹ ਨਾ, ਇਹ ਜਾਂਦਾ ਸਿੱਧਾ ਉੱਧਰ। ਜਾਂਦੇ ਹੋਏ ਆਪਾਂ ਇੱਧਰ ਦੀ ਗਏ ਸੀ, ਬਿਊਟੀਪੁਰੀ ਤੋਂ ਆਪਾਂ ਸੱਜੇ ਗਏ ਸੀ ਵਰਧਾ ਨੂੰ, ਪਰ ਹੁਣ ਆਪਾਂ ਸਿੱਧਾ ਹੀ ਜਾਣਾ। ਉਹ ਲਿਖਿਆ ਆ ਗਿਆ ਜਬਲਪੁਰ ਸਿਉਨੀ, ਆ ਗਿਆ ਨਾ ਲਿਖਿਆ। ਬਸ ਚਲੋ ਹੁਣ ਟਾਈਮ 3:07। ਆਪਾਂ ਨਾਗਪੁਰ ਆਊਟਰ ਰਿੰਗ ਰੋਡ ਲੈ ਕੇ ਬਾਹਰੋਂ ਬਾਹਰ ਨਿਕਲ ਆਏ ਸੀਗੇ। ਹੁਣ ਪਹੁੰਚ ਗਏ ਆਪਾਂ ਪੈਂਚ ਦੇ ਰਾਊਂਡ, ਪੈਂਚ ਨੈਸ਼ਨਲ ਪਾਰਕ ਹੈ ਜੋ। ਤੇ ਹੁਣ ਆਪਾਂ ਇੱਥੇ ਲੰਚ ਲਈ ਕਿਤੇ ਰੁਕਦੇ ਹਾਂ, ਕੋਈ ਵੀ ਵਧੀਆ ਜਗ੍ਹਾ ਜਿੱਥੇ ਆਪਾਂ ਲੰਚ ਕਰ ਸਕੀਏ। ਰੋਡਸ ਦੇਖੋ ਤੁਸੀਂ ਕਿੰਨੇ ਸੋਹਣੇ ਆ ਇਹ ਕੋਰੀਡੋਰ ਦੇ, ਦੇਖਿਓ ਕਿੰਨੇ ਸੋਹਣੇ ਲੱਗਦੇ ਆ ਰੋਡਸ। ਇਹ ਹੈ ਪੈਂਚ ਨੈਸ਼ਨਲ ਪਾਰਕ ਦਾ ਕੋਰੀਡੋਰ, ਹਜੇ ਸਟਾਰਟ ਹੋਣਾ, ਪਰ ਹਜੇ ਪੈਂਚ ਏਰੀਆ ਸਟਾਰਟ ਹੋਇਆ। ਜਦੋਂ ਕੋਰੀਡੋਰ ਹੋਇਆ ਤੁਹਾਨੂੰ ਉਹ ਵੀ ਦਿਖਾਉਣਾ। ਗ੍ਰੀਨ ਕਲਰ ਦਾ ਕੋਰੀਡੋਰ ਆ, ਸਾਊਂਡ ਪ੍ਰੂਫ ਕੋਰੀਡੋਰ ਹੈ, 37 ਕਿਲੋਮੀਟਰ ਲੰਬਾ ਕੋਰੀਡੋਰ ਹੈ, ਜੋ ਕਿ ਵਾਈਲਡ ਲਾਈਫ ਸੈਂਚੁਰੀ ਡਿਸਟਰਬ ਨਾ ਹੋਵੇ ਉਹਨੂੰ ਮੱਦੇਨਜ਼ਰ ਰੱਖ ਕੇ ਬਣਾਇਆ ਗਿਆ। ਇਹ ਇੱਥੋਂ ਗੇਟ ਨੇ, ਅਗਰ ਤੁਸੀਂ ਇੱਥੇ ਆਉਂਦੇ ਹੋ, ਦੇਖੋ ਪੜ੍ਹ ਲਓ। ਲਓ ਜੀ, ਲਗਾਤਾਰ 3 ਘੰਟੇ ਹੋ ਗਏ ਆਪਾਂ ਨੂੰ ਡਰਾਈਵ ਕਰਦੇ ਨੂੰ, ਕੋਈ ਲੱਗਿਆ ਨਹੀਂ ਵੀ ਢਾਬਾ ਕਿਤੇ ਰੁਕਣਾ ਚਾਹੀਦਾ। ਸੋ ਹੁਣ ਡਿਸਾਈਡ ਕੀਤਾ ਵੀ ਬਾਈਸਨ ਰਿਟਰੀਟ ਹੈ ਇੱਥੋਂ 20 ਕਿਲੋਮੀਟਰ ਤੇ, ਸੋ ਉੱਥੇ ਹੀ ਹੁਣ ਰੁਕਾਂਗੇ ਆਪਾਂ ਤੇ ਉੱਥੇ ਆਪਾਂ ਕਰਾਂਗੇ ਲੰਚ। ਆਪਣੀ ਜਿਹੜੀ ਉਹ ਦੂਰੀ ਅੱਜ ਦੀ ਸਾਗਰ ਦੀ, ਉਹ ਇੱਥੋਂ ਲੱਗ ਜਾਣੇ ਆਪਾਂ ਨੂੰ ਤਕਰੀਬਨ 5 ਕੁ ਘੰਟੇ, 5.5 ਘੰਟੇ। ਸੋ ਹੁਣ ਤੱਕ ਦਾ ਇਹ ਸਮਾਚਾਰ ਆ। ਇਹ ਹੈ ਪੈਂਚ ਨੈਸ਼ਨਲ ਪਾਰਕ ਹੈ, ਉਹਦੇ ਵਿੱਚ ਦੀ ਇਹ ਕੋਰੀਡੋਰ ਜਾ ਰਿਹਾ। ਇਹ 37 ਕਿਲੋਮੀਟਰ ਇਦਾਂ ਹੀ ਆ, ਗ੍ਰੀਨ ਗ੍ਰੀਨ ਜਿਹੜੇ ਤੁਹਾਨੂੰ ਸਾਈਡਾਂ ਤੇ ਦੇਖ ਰਹੇ ਹੋ ਨਾ ਤੁਸੀਂ, ਇਹ ਗ੍ਰੀਨ ਗ੍ਰੀਨ ਮਤਲਬ ਇਦਾਂ ਸ਼ੈੱਡ ਜਿਹਾ ਲਾਇਆ ਹੋਇਆ, ਪੁਲ ਬਣਿਆ ਹੋਇਆ, ਇਹਦੇ ਥੱਲੇ ਦੀ ਜਿਹੜੇ ਵਾਈਲਡ ਲਾਈਫ ਐਨੀਮਲਸ ਨੇ ਉਹ ਖੱਬੇ ਸੱਜੇ ਜਾਂਦੇ ਨੇ। ਬਿਲਕੁਲ ਸਮੂਥ ਰੋਡ ਹੈ ਇਹ। ਅਗਰ ਤੁਹਾਨੂੰ ਕਿਤੇ ਰਾਤ ਰਹਿਣ ਦਾ ਮੌਕਾ ਮਿਲੇ ਤਾਂ ਇਹਦੇ ਵਿੱਚ ਵੀ ਹੋਟਲਸ ਮਿਲ ਜਾਂਦੇ ਨੇ।
ਅੱਗੇ ਬੱਦਲ ਦੇਖੋ, ਤੁਹਾਨੂੰ ਬੱਦਲ ਦਿਖਾਉਂਦੇ ਆ ਅੱਗੇ। ਇੱਕ ਮਿੰਟ, ਇੱਕ ਮਿੰਟ, ਬਲੈਕ ਬਲੈਕ ਦੇਖੋ, ਅੱਗੇ ਮੀਂਹ ਪੈਂਦਾ ਹੋਊ ਮੈਨੂੰ ਲੱਗਦਾ। ਕੀ ਖਿਆਲ ਹੈ, ਪੈਂਦਾ ਹੋਏਗਾ? ਤੁਸੀਂ ਦੇਖੋ ਰੋਡ ਕਿੰਨਾ ਪਿਆਰਾ, ਕਿੰਨਾ ਸੋਹਣਾ, ਆਲੇ ਦੁਆਲੇ ਦਰਖਤ, ਜੰਨਤ ਹੈ ਜੰਨਤ ਇਹ। ਸੋ ਜ਼ਿੰਦਗੀ ਦੇ ਵਿੱਚ ਇਸ ਰੋਡ ਤੇ ਗੱਡੀ ਚਲਾਉਣ ਦਾ ਤੁਹਾਨੂੰ ਕਿਤੇ ਮੌਕਾ ਮਿਲੇ ਤਾਂ ਕਦੇ ਖਿਜਾਉਣਾ ਨਹੀਂ। ਸੋ ਹਮੇਸ਼ਾ NH 44 ਤੇ ਜਦੋਂ ਵੀ ਤੁਸੀਂ ਕਿਤੇ ਆਓ, ਪੈਂਚ ਨੈਸ਼ਨਲ ਪਾਰਕ ਵਾਲੀ ਰੋਡ ਤੇ ਗੱਡੀ ਆਪ ਚਲਾ ਲਿਓ। ਅਗਰ ਕੋਈ ਹੋਰ ਚਲਾਉਂਦਾ ਹੋਇਆ, ਉਹਨੂੰ ਕਹੋ ਵੀ ਸਾਈਡ ਤੇ ਬਹਿ ਜਾ, ਅਸੀਂ ਚਲਾਉਣੀ ਹੈ ਗੱਡੀ। ਲਓ ਜੀ, ਚੱਲ ਗਈ ਸੀ ਗੱਡੀ ਆਪਣੀ। ਚਲੋ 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 ਚਲੋ। ਇਹ ਆ ਤਾਮਿਲਨਾਡੂ 52, ਆਗਰਾ 741 ਕਿਲੋਮੀਟਰ, ਨਰਸਿੰਘਪੁਰ 156। ਚਲੋ ਜੀ ਚਲੋ। ਟਰੱਕ ਹੌਲੀ ਹੋ ਜਾਂਦੇ ਆ ਕਿਉਂਕਿ ਚੜ੍ਹਾਈ ਆ ਸਾਰੀ ਇਹ ਹੈ ਨਾ, ਜ਼ੋਰ ਲੱਗਦਾ ਟਰੱਕ ਦਾ,
ਭਾਰ ਵੀ ਜ਼ਿਆਦਾ ਹੁੰਦਾ ਇਹਦੇ ਵਿੱਚ।
ਭਾਰ ਕਰਕੇ ਵੱਧ ਜ਼ੋਰ ਲੱਗਦਾ। ਹੁਣ ਆਪਾਂ ਰੁਕੇ ਆ ਬਾਈਸਨ ਤਾਂ ਉਸ ਦੇ ਸਾਹਮਣੇ ਉਹ ਨਹੀਂ ਸੀਗਾ, ਮਤਲਬ ਟਰਨ ਲੈਣ ਨੂੰ ਰਾਊਂਡ ਅਬਾਊਟ ਹੈ ਨਾ ਉੱਥੇ। ਹੁਣ ਆਪਾਂ ਰੁਕੇ ਆ ਕਿਊਬ ਸਟਾਪ। ਇਹ ਜਸਟ ਜਦੋਂ ਪੈਂਚ ਵਾਲਾ ਸਟ੍ਰੈਚ ਖਤਮ ਹੁੰਦਾ ਉਸ ਤੋਂ ਨਾਲ ਹੀ ਆਉਂਦਾ। ਬੋਨਟ ਚੱਕਦਾ ਤਾਂ ਕਿ ਕਾਰ ਠੰਡੀ ਰਵੇ। ਕਿਊਬ ਸਟਾਪ ਹੁਣ ਤੁਹਾਨੂੰ ਦਿਖਾਉਂਦੇ ਆ ਇਹਦੇ ਅੰਦਰ ਕੀ ਕੀ ਸੁੱਖ ਸੁਵਿਧਾ ਨੇ। ਅੰਦਰੋਂ ਬਹੁਤ ਸੋਹਣਾ ਬਣਿਆ ਹੋਇਆ, ਦੇਖੋ ਬੈਠਣ ਦਾ ਪ੍ਰੋਪਰ ਐਂਬੀਐਂਸ ਹੈ। ਔਰ ਇੱਥੇ ਆਪਾਂ ਆਰਡਰ ਕੀਤੀ ਹੈ ਇੱਕ ਸਪੈਸ਼ਲ ਐਗਜ਼ੀਕਿਊਟਿਵ ਥਾਲੀ। ਉਸ ਦੇ ਵਿੱਚ ਕੀ ਕੁਛ ਆਏਗਾ ਆਪਾਂ ਤੁਹਾਨੂੰ ਦੱਸਾਂਗੇ, ਆਪਾਂ ਹੁਣੇ ਦੱਸ ਦਿੰਦੇ ਹਾਂ। ਆਹ ਦੇਖੋ, ਐਗਜ਼ੀਕਿਊਟਿਵ ਥਾਲੀ ਦੇ ਵਿੱਚ ਹੈ, ਐਗਜ਼ੀਕਿਊਟਿਵ ਥਾਲੀ ਦੇ ਵਿੱਚ ਹੈ paneer butter masala, dal makhani, mix veg, jeera rice, ਤਿੰਨ ਰੋਟੀ, ਸਲਾਦ, ਪਾਪੜ, ਸਵੀਟ ਬਟਰ ਮਿਲਕ। ਆਪਾਂ ਇਹ ਆਰਡਰ ਕੀਤੀਆਂ ਤਿੰਨ ਔਰ ਦੇਖਦੇ ਹਾਂ ਕਿੰਨੇ ਟਾਈਮ 'ਚ ਬਣਦਾ। ਇਹ ਆ ਗਈ ਜੀ ਆਪਣੀ ਥਾਲੀ, ਇਹ ਆ ਗਈ ਆਪਣੀ ਥਾਲੀ। ਕਿਵੇਂ ਹੈ ਜੀ? ਸਹੀ ਹੈ? ਠੀਕ ਹੈ, ਚਲੋ ਛਕਦੇ ਹਾਂ। ਆਪਾਂ ਚੱਲਣ ਲੱਗੇ ਸੀ, ਇੱਕ ਬੱਸ ਆ ਗਈ ਜਿਹੜੀ ਕਿ ਚੱਲਦੀ ਆ ਨਾਗਪੁਰ ਤੋਂ ਜਬਲਪੁਰ ਲਈ, ਔਰ ਇੱਥੇ ਸਾਡਾ ਬਿੱਲ ਬਣਿਆ 970 ਰੁਪਏ। ਸੋ ਆਓ ਹੁਣ ਆਪਾਂ ਨੈਕਸਟ ਚੱਲਦੇ ਹਾਂ। ਕਾਫੀ ਪੀਤੀ, ਕਾਫੀ ਸਵਾਦ ਬਣਾ ਕੇ ਦਿੱਤੀ ਸੀ। ਮਿਡਵੇ ਰਿਟਰੀਟ ਮੋਗਾਉਂ, ਮੋਗਾਉਂ ਜਗ੍ਹਾ ਦਾ ਨਾਮ ਆ, ਸਿਉਨੀ ਦੇ ਨੇੜੇ ਆ ਕਿਊਬ ਸਟਾਪ। ਗੱਡੀ ਠੰਡੀ ਹੋ ਗਈ, ਹੁਣ ਆਪਾਂ ਚੱਲੀਏ। ਚੱਲੀਏ ਜੀ, ਚਲੋ ਜੀ।
ਹਾਂਜੀ, ਕਰੋ ਚੈੱਕ। ਮੈਂ ਕਿਹਾ ਹਨੇਰਾ ਹੋ ਜਾਣਾ ਫਿਰ, ਹੁਣ ਤੁਹਾਨੂੰ ਪਹਿਲਾਂ ਪਹਿਲਾਂ ਦਿਖਾ ਦਈਏ। ਸਮਾਂ ਹੋ ਗਿਆ 5:40 ਸ਼ਾਮ ਦੇ। ਹਜੇ ਜਿਹੜੀ ਆਪਣੀ ਦੂਰੀ ਹੈ ਉਹ ਇੱਥੋਂ 227 ਕਿਲੋਮੀਟਰ ਆ ਸਾਗਰ, ਪਰ ਹਜੇ ਸਟੇ ਕਨਫਰਮ ਨਹੀਂ ਹੈ ਕਿੱਥੇ ਰਹਿਣਾ, ਉਹ ਸਰਪ੍ਰਾਈਜ਼ ਹੀ ਹੈ, ਸਾਨੂੰ ਵੀ ਨਹੀਂ ਪਤਾ ਅੱਜ ਦੀ ਰਾਤ ਕਿੱਥੇ ਰਹਿਣਾ ਪਏਗਾ ਸਾਨੂੰ। ਤੇ ਇੱਥੇ ਫਰੂਟ ਮਿਲਦਾ ਸੀਤਾਫਲ, ਸਾਈਡਾਂ ਤੇ ਪਿਆ ਨਾ, ਇਹ ਸੀਤਾਫਲ ਹੈ, ਸੀਤਾਫਲ ਫਰੂਟ ਮਿਲਦਾ ਇੱਥੇ ਬਹੁਤ ਜ਼ਿਆਦਾ। ਹੁਣ ਅਸੀਂ ਉੱਥੋਂ ਹੀ ਨਿਕਲ ਰਹੇ ਹਾਂ, ਹੁਣ ਘਾਟ ਆਉਣਗੀਆਂ, ਤੁਹਾਨੂੰ ਥੋੜ੍ਹੀਆਂ ਥੋੜ੍ਹੀਆਂ ਦਿਖਾਵਾਂਗੇ ਫੇਰ।
ਵਾਹਿਗੁਰੂ ਵਾਹਿਗੁਰੂ।
ਇੱਥੋਂ ਨਾ ਇਹ ਆ ਗਿਆ ਟੋਲ, ਜਿੱਥੋਂ ਆਪਾਂ ਟਰਨ ਲੈਣਾ ਲੈਫਟ, ਹਨਾ। ਜਿਹੜਾ ਸਿੱਧਾ ਹੀ ਜਾਵਾਂਗੇ ਤਾਂ ਇਹ ਜਾਏਗਾ ਜਬਲਪੁਰ ਨੂੰ। ਸੋ ਤੁਸੀਂ ਹਮੇਸ਼ਾ ਧਿਆਨ ਰੱਖਣਾ, ਅਗਰ ਸਿੱਧਾ ਚਲੇ ਗਏ ਤਾਂ ਜਬਲਪੁਰ ਪਹੁੰਚ ਜਾਓਗੇ। ਇੱਥੋਂ ਤੁਸੀਂ ਲੈਫਟ ਲੈਣਾ। ਇਹ ਟੋਲ ਤੁਹਾਨੂੰ ਗੂਗਲ ਮੈਪ ਆਪਣੇ ਪਾਸੇ ਲੈ ਜਾਏਗਾ ਟਰਨ, ਪਰ ਵੀ ਮੈਂ ਤੁਹਾਡੇ ਲਈ ਜਾਣਕਾਰੀ ਦੱਸਣੀ ਸੀਗੀ। 2.5 ਕਿਲੋਮੀਟਰ ਤੇ NH 44 ਆਪਾਂ ਟਰਨ ਲੈਣਾ, ਅਗਰ ਸਿੱਧਾ ਚਲੇ ਜਾਵਾਂਗੇ ਤਾਂ ਆਪਾਂ ਜਾਵਾਂਗੇ ਜੈਪੁਰ। ਲਓ ਜੀ, ਆਹ ਦੇਖੋ ਆ ਗਿਆ ਰਾਊਂਡ ਅਬਾਊਟ, ਇੱਥੋਂ ਆਪਾਂ ਲੈਫਟ ਹੋ ਜਾਣਾ, ਸਿੱਧੇ ਪਹੁੰਚ ਜਾਵਾਂਗੇ ਤਾਂ ਜਬਲਪੁਰ ਚਲੇ ਜਾਵਾਂਗੇ। ਜਬਲਪੁਰ ਤੋਂ ਪ੍ਰਯਾਗਰਾਜ ਹੋ ਕੇ ਵੀ ਆਪਾਂ ਜਾ ਸਕਦੇ ਹਾਂ, ਇੱਕ ਉਹ ਵੀ ਰਸਤਾ ਹੈਗਾ। ਪ੍ਰਯਾਗਰਾਜ ਤੋਂ ਆਪਾਂ ਲੈ ਲੈਣਾ ਬੁੰਦੇਲਖੰਡ ਐਕਸਪ੍ਰੈਸਵੇ, ਬਹੁਤ ਦੂਰ ਪਊਗਾ ਪਰ ਉਹ। ਤੇ ਇੱਥੋਂ ਆਪਾਂ ਲੈ ਲੈਣਾ ਲੈਫਟ, ਆਹ ਟਰੱਕ ਦੇ ਪਿੱਛੇ ਹੀ ਇਹ NH 44 ਤੇ ਚੱਲਿਆ, ਉਹ ਸਾਹਮਣੇ ਚਲਾ ਗਿਆ ਜਬਲਪੁਰ ਨੂੰ, ਇੱਧਰ ਆਪਾਂ ਮੁੜ ਜਾਣਾ। ਠੀਕ ਹੈ ਜੀ।
ਐਸਾ ਹਰ ਸੇਵਿਆ ਅੰਤ ਲਏ ਛਡਾਇਆ। ਏਕ ਓੰਕਾਰ ਜਾਂ ਸੁਖ ਤਾਉ ਨ ਹੋਈ, ਤੂੰ ਕਰਤਾ ਕਰਣਾ ਮੈਂ ਨਾਹੀ। ਭਰਪੂਰ ਰਹਿਆ ਤੂੰ ਸੱਚਾ ਸਾਹਿਬ ਸਿਫਤ ਸੁਆਲਿਓ। ਕਰੋ ਪ੍ਰਤਪਾਰਾ, ਹਮਰੇ ਦੁਸ਼ਟ ਸਭੈ ਤੁਮ ਘਾਵਹੁ।
भैया यार पीछे सड़क में इतने बड़े खड्डे हैं, टोल किस बात का?
देख रहे हैं सर, आपकी बन रही है ना रोड, काम चालू है, बन तो रही है रोड।
हाँ? बहुत बड़े बड़े खड्डे थे भैया, सच कह रहे हैं।
बरसात बाद काम स्टार्ट ही हुआ है अब तक।
ओके ओके ओके, अगली बार आएंगे तो बढ़िया बना देना, ठीक है? Thank you thank you. ਹਾਂਜੀ, ਆਪਾਂ ਇੱਕ ਪਿੱਛੇ ਟੋਲ ਆਇਆ ਸੀ, ਉੱਥੇ ਰੁਕੇ ਹੋਏ ਆ। ਇੱਥੇ ਟਰੱਕ ਵੀ ਬਹੁਤ ਖੜੇ ਆ, ਦੇਖੋ ਏਰੀਆ ਟੋਲ। ਤੇ ਇੱਥੇ ਆਪਾਂ ਗੱਡੀ ਸਾਈਡ ਤੇ ਲਾ ਕੇ ਆਪਣੀ ਚਾਹ ਧਰ ਲਈ, ਸੌਰੀ ਕਾਫੀ ਰੱਖ ਲਈ, ਫਿਰ ਕਾਫੀ ਬਣ ਰਹੀ ਹੈ, ਕਿਉਂਕਿ ਹਜੇ ਆਪਾਂ 180 ਕਿਲੋਮੀਟਰ ਹੋਰ ਜਾਣਾ। ਹਾਂਜੀ, ਠੀਕ ਹੋ?
ਹਾਂਜੀ ਹਾਂਜੀ।
ਚਲੋ ਜੀ।
ਸਮਾਂ ਹੋ ਗਿਆ ਰਾਤ ਦੇ 9 ਵੱਜ ਗਏ ਨੇ ਤੇ ਆਪਾਂ ਹਜੇ ਸਾਗਰ ਹੈਗਾ 44 ਕਿਲੋਮੀਟਰ, ਪਰ ਹਜੇ ਵੀ ਸਸਪੈਂਸ ਹੈ ਵੀ ਆਪਾਂ ਨੂੰ ਕਮਰਾ ਕਿਤੇ ਮਿਲੂਗਾ ਜਾਂ ਨਹੀਂ ਮਿਲੂਗਾ। ਅਗਰ ਤਾਂ ਕਮਰਾ ਮਿਲ ਗਿਆ ਫਿਰ ਤਾਂ ਬੱਲੇ ਬੱਲੇ ਆ, ਅਗਰ ਕਮਰਾ ਨਹੀਂ ਮਿਲਿਆ ਤਾਂ ਆਪਾਂ ਫਿਰ ਗੱਡੀ ਖਿੱਚ ਦੇਣੀ ਆ ਅੱਗੇ ਨੂੰ ਝਾਂਸੀ ਵੱਲ ਨੂੰ, ਫਿਰ ਝਾਂਸੀ ਜਾ ਕੇ ਆਪਾਂ ਕਮਰਾ ਲਵਾਂਗੇ। ਵੈਸੇ ਕੋਸ਼ਿਸ਼ ਹੈ ਵੀ ਇੱਥੇ ਮਿਲ ਜਾਏਗਾ, ਕਿਉਂਕਿ ਲਾਸਟ ਟਾਈਮ ਨਾ ਆਪਾਂ ਸਤਿਅਮ ਇੱਕ ਹੋਟਲ ਹੈ ਇਸੇ ਰੋਡ ਤੇ, ਉੱਥੇ ਸਤਿਅਮ ਢਾਬਾ, ਉਹਦਾ ਲੰਚ ਵੀ ਵਧੀਆ ਹੁੰਦਾ, ਉਹਨਾਂ ਨੇ ਰੂਮਸ ਉਦੋਂ ਬਣਾਏ ਸੀਗੇ। ਸੋ ਦੇਖਦੇ ਹਾਂ ਵੀ ਉੱਥੇ ਅਗਰ ਕਮਰੇ ਉਹਨਾਂ ਕੋਲ ਹੋਣਗੇ ਤਾਂ ਆਪਾਂ ਲੈ ਲਾਂਗੇ, ਔਰ ਵਾਜਬ ਰੇਟ 'ਤੇ ਅਗਰ ਹੋਣਗੇ ਤਾਂ ਲਵਾਂਗੇ, ਜ਼ਿਆਦਾ ਮਹਿੰਗੇ ਆਪਾਂ ਕਮਰੇ ਨਹੀਂ ਲੈ ਸਕਦੇ। ਤਕਰੀਬਨ ਰਾਤ ਦੇ 10:30 ਹੋ ਗਏ, ਆਪਾਂ ਪਹੁੰਚ ਗਏ। ਇੱਥੇ ਕੀਤੀ ਕਾਰ ਪਾਰਕ ਔਰ ਹੋਟਲ ਸ਼੍ਰੀ ਦੇ ਵਿੱਚ ਆਪਾਂ ਰੂਮ ਲਿਆ। NH 44 ਦੇ ਕੋਲ ਹੀ ਹੈ ਇਹ ਰਿਹਾ ਸਤਿਅਮ ਹੋਟਲ। ਸਤਿਅਮ ਹੋਟਲ ਵੀ ਰੂਮ ਦੇਖਣ ਗਏ ਸੀ, ਪਰ ਉਸ ਹੋਟਲ ਦੇ ਰੂਮ ਸੋਹਣੇ ਨਹੀਂ ਲੱਗੇ। ਇਹਦੇ ਰੂਮ ਬਹੁਤ ਸੋਹਣੇ ਆ, ਤੁਹਾਨੂੰ ਰੂਮ ਦਿਖਾਉਂਦੇ ਆ। ਸੋ ਆਓ ਹੁਣ ਆਪਾਂ ਅੰਦਰ ਚੱਲਦੇ ਆ। ਨਿਊ ਪ੍ਰਾਪਰਟੀ ਆ, ਕਿਉਂਕਿ ਅਸੀਂ ਸਾਲ ਪਹਿਲਾਂ ਆਏ ਸੀ ਉਦੋਂ ਹੀ ਨਹੀਂ ਸੀ ਬਣਦੀ ਹੋਏਗੀ, ਆਪਾਂ ਧਿਆਨ ਨਹੀਂ ਦਿੱਤਾ। ਸੋ ਹੁਣ ਚੱਲ ਕੇ ਦੇਖਦੇ ਹਾਂ ਅੰਦਰ, ਬਹੁਤ ਹੀ ਸੋਹਣਾ। ਇਹਨਾਂ ਨੇ ਡੀਲ ਡਨ ਕੀਤੀ, ਇਹਨਾਂ ਕਰਕੇ ਸਾਨੂੰ ਰੂਮ ਮਿਲਿਆ। Thank you so much. So ਆਪਾਂ ਨੂੰ ਸ਼੍ਰੀਪਾਲ ਠਾਕੁਰ ਜੀ ਰੂਮ ਦਿਖਾ ਰਹੇ ਨੇ, ਜਿਹੜਾ ਆਪਾਂ ਰੂਮ ਲਿਆ, ਦੋ ਰੂਮ ਲਏ ਆਪਾਂ, 202 ਔਰ 203। ਇਹ ਰਹਿਣ ਦਿਓ, ਇਹ ਦਿਖਾ ਦਿਓ, ਉਧਰੋਂ ਡੈਡੀ ਜੀ ਹੁਣੀ ਬੈਠੇ ਨੇ। ਸੋ ਆਪਾਂ ਇਹ ਦਿਖਾਉਂਦੇ ਹਾਂ ਤੁਹਾਨੂੰ। ਇਹ ਸਭ ਤੋਂ ਪਹਿਲਾਂ washroom, neat and clean washroom ਹੈ। ਭਈਆ ਗਰਮ ਪਾਣੀ ਆਏਗਾ ਨਾ?
हाँ आएगा।
ਚਲੋ ਆਗੇ ਚਲੋ। ਇਹ ਹੈ ਬੈਡਰੂਮ ਅੱਜ ਦਾ, ਔਰ ਇਧਰ ਵਿਊ ਵੀ ਹੈ। ਹੈਂ, ਮੇਰੇ ਖਿਆਲ ਇਧਰੋਂ ਕੀ ਦਿਖਦਾ? ਅਰੇ ਵਾਹ, ਅੱਛਾ ਇਧਰੋਂ ਬਾਹਰ ਰੋਡ ਦਿਖਦੀ ਹੈ NH 44, ਔਰ ਇਹ ਸਿਟਿੰਗ ਹੈ ਨਾ ਨੀਚੇ ਜਿਹੜੇ ਬਾਹਰ ਲੋਕ ਬੈਠੇ ਹੈ, ਰੂਫ ਟੌਪ ਹੈ।
जी, रूफटॉप है।
ਓਕੇ, ਸੋ ਇਹ ਹੈ ਜੀ ਰੂਮ, ਬਹੁਤ ਸੋਹਣਾ ਰੂਮ ਹੈ। ਸੋ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ। ਕੱਲ ਆਪਾਂ ਚੱਲਾਂਗੇ ਸਾਗਰ ਤੋਂ ਲੁਧਿਆਣੇ ਪੰਜਾਬ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਹੋਟਲ ਬਹੁਤ ਵਧੀਆ, ਹੋਟਲ ਦਾ ਰੂਮ ਆਪਾਂ ਨੂੰ ਮਿਲਿਆ ਇੱਕ 2800 ਦਾ ਨਾ, 2800।
20।
ਹਾਂ, 2800 ਇਨਕਲੂਡ ਬ੍ਰੇਕਫਾਸਟ। ਬਾਏ ਜੀ, ਸਤਿ ਸ਼੍ਰੀ ਅਕਾਲ।